ਜਿਹੜਾ JCB ਦਾ ਮਾਲਕ ਹੁੰਦਾ ਘਬਰਾਉਂਦਾ ਕਿਤੇ ਮੇਤੇ ਨਾ ਪਰਚਾ ਪੈ ਜਾਵੇ। ਤੁਸੀਂ 7 ਲੱਖ ਰੁਪਏ ਖਰਚ ਕੇ ਆਪਦੀ JCB ਲੈ।
ਦਿੰਦੇ ਨਹੀਂ ਸੀ ਕਿ ਕਿਰਾਏ 'ਤੇ ਕੋਈ ਡਰਦੇ ਨੇ, ਹੈ ਨਾ, ਪਰ ਸਾਡੀ ਯੂਨੀਅਨ ਨੇ ਆਪਣੀ ਖਰੀਦ ਲਈ, ਹੈ ਨਾ, ਵੀ 7 ਲੱਖ ਰੁਪਇਆ ਲਾਇਆ ਸੀ ਅਸੀਂ ਤੇ ਉਹਨੂੰ ਬਖਤਰ ਬੰਦ ਵੀ ਕਰਵਾਇਆ ਹੁਣ ਸਾਰੇ ਤਰੀਕੇ ਨਾਲ, ਕਿਉਂਕਿ ਜਦੋਂ ਪਹਿਲੇ ਦਿਨ ਅਸੀਂ ਬੈਰੀਕੇਡ ਤੋੜੇ ਹੈ ਨਾ, ਉਦੋਂ ਇਹਨਾਂ ਨੇ ਸਿੱਧੀ ਗੋਲੀਆਂ ਹੀ ਚਲਾਈਆਂ ਨੇ। 315 ਦੇ ਵੀ ਫਾਇਰ ਮਾਰੇ ਨੇ ਇਹਨੇ, ਟਾਇਰਾਂ ਦੇ ਵੀ ਮਾਰੇ ਨੇ, ਮੁੰਡਿਆਂ ਦੇ ਵੀ ਮਾਰੇ ਨੇ, ਟਰੈਕਟਰਾਂ ਦੇ ਪਿੱਛੇ ਵੀ ਵੈਲਡਿੰਗ ਵੁਲਡਿੰਗ ਲਾਈ ਆ, ਸਾਰਾ ਜੁਗਾੜ ਕਰਾਇਆ ਹੈ ਨਾ, ਵੀ ਗੋਲੀ ਗੋਲੀ ਨਾ ਲੱਗੇ, ਨੁਕਸਾਨ ਨਾ ਹੋਵੇ ਕਿਸੇ ਮੁੰਡੇ ਦਾ। ਮੁੰਡਿਆਂ 'ਚ ਜੋਸ਼ ਇਹ ਬਹੁਤ ਜ਼ਿਆਦਾ ਆ, ਉਹ ਤਾਂ ਕਹਿੰਦੇ ਨੇ ਵੀ ਹੱਥਾਂ ਨਾਲ ਹੀ ਪੱਟ ਦਾਂਗੇ ਸਾਰੇ ਬੈਰੀਕੇਡਾਂ ਨੂੰ, ਸਾਡੇ ਨੌਜਵਾਨਾਂ 'ਚ ਜੋਸ਼ ਇੰਨਾ ਆ, ਹੈ ਨਾ। ਤਾਂ ਉਹ ਡਰਦੇ ਨੇ ਅੱਗੇ ਵਾਲੇ, ਹੈ ਨਾ, ਵੀ ਹਾਂ ਵੀ ਬਸ ਹੁਣ ਇਹ ਨਾ ਪੱਟ ਦੇਣ। ਐ ਨਹੀਂ ਅਸੀਂ ਪੱਟਦੇ ਜਦੋਂ ਤੱਕ ਸਾਡੇ ਲੀਡਰ ਨਹੀਂ ਕਹਿਣਗੇ ਸਾਨੂੰ, ਹੈ ਨਾ। ਅਸੀਂ ਨਹੀਂ ਇਹਨਾਂ ਤੋਂ ਡਰਦੇ ਜਿਵੇਂ, ਕਿਉਂਕਿ ਅਸੀਂ ਤਾਂ ਦੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਮੱਥਾ ਟੇਕ ਕੇ ਨਿਕਲਦੇ ਆ, ਹੈ ਨਾ, ਤੇ ਸਾਡੇ ਸੂਰਮੇ ਐਡੇ ਐਡੇ ਨੇ, ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਏ ਵਰਗੇ ਸਾਡੇ ਜਰਨੈਲ ਸੀ, ਤਾਂ ਉਹਨਾਂ ਤੋਂ ਇਤਿਹਾਸ ਪੜ੍ਹ ਕੇ ਨਿਕਲੇ ਹੋਏ ਆ, ਹੈ ਨਾ। ਥਾਪੜੇ ਆਪਣੇ ਘਰਦਿਆਂ ਦੇ ਲੈ ਕੇ ਨਿਕਲੇ, ਗੁਰੂ ਸਾਹਿਬ ਦਾ ਥਾਪੜਾ ਲੈ ਕੇ। ਵੀ ਅਗਰ ਤੁਸੀਂ ਸੋਚਦੇ ਹੋ ਵੀ ਸਾਨੂੰ ਦੱਬ ਲਓਗੇ, ਗੋਲੀਆਂ ਨਾਲ ਦੱਬ ਲਓਗੇ, ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਦਿੱਲੀ ਤੱਕ ਮਾਰਦੇ ਚਲੇ ਜਾਏ, ਵੀ ਅਸੀਂ ਹਟਦੇ ਨਹੀਂ ਪਿੱਛੇ, ਕਿਉਂਕਿ ਗੱਲ ਸਾਡੀ ਨਸਲਾਂ ਤੇ ਸਾਡੀ ਪੀੜ੍ਹੀ ਤੇ ਆਈ ਹੋਈ ਹੈ।
ਬਹੁਤ ਸਾਰੀਆਂ ਵੱਡੀਆਂ ਅਖਬਾਰਾਂ ਦੇ ਵਿੱਚ ਪਹਿਲੇ ਪਹਿਲੇ ਪੇਜ ਦੇ ਉੱਤੇ ਸਰਕਾਰ ਨੇ ਇਸ਼ਤਿਹਾਰ ਦਿੱਤੇ ਤੇ ਉਸ ਇਸ਼ਤਿਹਾਰ ਦੇ ਵਿੱਚ ਲਿਖਿਆ ਵੀ ਅਸੀਂ ਕਿਸਾਨਾਂ ਦੇ ਲਈ ਕੀ ਕੀਤਾ, 2022 ਤੱਕ ਕਿਹੜਾ ਵਾਅਦਾ ਕੀਤਾ ਸੀਗਾ ਆਮਦਨ ਦੁੱਗਣੀ ਕਰਨ ਦਾ, ਇਹ ਸਾਰੀਆਂ ਉਹਨਾਂ ਨੇ ਪ੍ਰਾਪਤੀਆਂ ਗਿਣਾਈਆਂ ਕਿ ਅਸੀਂ ਕਿਸਾਨਾਂ ਦਾ ਬੜਾ ਸਾਥ ਦਿੱਤਾ। ਇਹੋ ਜਿਹੇ ਅਖਬਾਰਾਂ ਨੂੰ ਤੁਹਾਨੂੰ ਲੱਗਦਾ ਕਿ ਇਸ਼ਤਿਹਾਰ ਲੈਣੇ ਚਾਹੀਦੇ ਸੀ, ਪੈਸੇ ਕਰਕੇ ਕਿਤੇ ਨਾ ਕਿਤੇ ਝੂਠ ਦਾ ਪ੍ਰਚਾਰ ਹੋਇਆ?
ਹੁਣ ਮੀਡੀਆ ਇਹਨਾਂ ਨੇ ਖਰੀਦ ਲਿਆ, ਠੀਕ ਹੈ ਨਾ, ਸਾਰੇ ਦਾ ਸਾਰਾ ਲੋਕਤੰਤਰ ਦਾ ਘਾਣ ਕਰੀ ਜਾਂਦੇ ਨੇ। ਜਿਹੜੇ ਸੰਵਿਧਾਨ ਦੀ ਗੱਲ ਗੁੱਲ ਕਰਦੇ ਨੇ, ਹੈ ਨਾ, ਉਹ ਵੀ ਇਹਨਾਂ ਨੇ ਪਤਾ ਨਹੀਂ ਕਿੱਥੇ ਟੰਗਿਆ ਹੋਇਆ। ਦੇਖਣਾ ਚਾਹੀਦਾ ਲੋਕਾਂ ਨੂੰ ਸਾਰਿਆਂ ਨੂੰ ਵੀ ਹਾਂ, ਇੰਨਾ ਕੁ ਦਿਮਾਗ ਤੁਹਾਡੇ ਕੋਲ ਹੈਗਾ ਵੀ ਇਸ ਦੇਸ਼ ਦੇ ਅੰਦਰ ਕੀ ਹੋ ਰਿਹਾ ਹੈ ਨਾ।
ਜਿਸ ਤਰੀਕੇ ਦਾ ਇਸ ਵਾਰ ਵਤੀਰਾ ਸਰਕਾਰ ਦਾ ਦੇਖ ਰਹੇ ਹੋ, ਲੱਗਦਾ ਵੀ ਆਪਾਂ ਲੋਕਤੰਤਰ ਵਾਲੇ ਮੁਲਕ 'ਚ ਖੜੇ?
ਲੋਕਤੰਤਰ ਦਾ ਨਹੀਂ ਰਿਹਾ ਜਮਾ ਵੀ, ਪਰ ਵਤੀਰਾ ਦੁਸ਼ਮਣ ਵਾਲਾ ਹੈ ਨਾ। ਅਸੀਂ ਤਾਂ ਕਿਸਾਨ ਦੇਸ਼ ਦੇ ਨਾਗਰਿਕ ਹਾਂ, ਸਾਰੇ ਦੇਸ਼ ਦਾ ਪੇਟ ਭਰਦੇ ਹਾਂ ਅਸੀਂ, ਹੈ ਨਾ, ਪਰ ਦੁਸ਼ਮਣ ਵਾਲਾ ਵਤੀਰਾ। ਹੁਣ ਤਾਂ ਅਸੀਂ ਦੁਸ਼ਮਣ ਹੀ ਕਹਿਣ ਲੱਗ ਗਏ, ਹੁਣ ਤਾਂ ਸਿੱਧੀ ਲੜਾਈ ਵਾਲੀ ਗੱਲਬਾਤ ਹੋਈ ਹੋਈ ਹੈ।
ਇੱਕ ਪਾਸੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ ਤਾਂ ਰਾਤ ਦੇ ਹਨੇਰੇ ਦੇ ਵਿੱਚ ਸ਼ੰਭੂ ਬੈਰੀਅਰ ਉੱਤੇ ਫਿਰ ਕੁਝ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ। ਨਵਦੀਪ ਹੋਰੀ ਮੌਕੇ ਤੇ ਨੇ। ਬਾਈ, ਹੁਣ ਕੀ ਇਹੋ ਜਿਹੇ ਹਾਲਾਤ ਬਣੇ ਸੀਗੇ ਕਿ ਵਾਪਸ ਗੋਲੇ ਸਿੱਟੇ ਗਏ, ਜਦ ਕਿ ਸਾਰਾ ਦਿਨ ਬੜਾ ਸ਼ਾਂਤਮਈ ਲੰਘਿਆ ਹੈਗਾ?
ਉਹ ਜੋਸ਼ ਹੈ ਨਾ ਸਾਡੇ ਮੁੰਡਿਆਂ ਦਾ, ਉਬਾਲਾ ਖਾ ਜਾਂਦਾ ਖੂਨ, ਹੈ ਨਾ, ਤੋਂ ਇਕੱਠ ਕੁੱਠ ਹੋਇਆ ਹੋਣਾ ਅੱਗੇ, ਤੇ ਉਹ ਡਰਦੇ ਨੇ ਅੱਗੇ ਵਾਲੇ, ਹੈ ਨਾ, ਵੀ ਹਾਂ ਵੀ ਬਸ ਹੁਣ ਇਹ ਨਾ ਪੱਟ ਦੇਣ।
ਹਾਂ। ਹੂੰ
ਐ ਨਹੀਂ ਅਸੀਂ ਪੱਟਦੇ ਜਦੋਂ ਤੱਕ ਸਾਡੇ ਲੀਡਰ ਨਹੀਂ ਕਹਿਣਗੇ ਸਾਨੂੰ, ਹੈ ਨਾ। ਅੱਜ ਮੀਟਿੰਗਾਂ ਦਾ ਦੌਰ ਚੱਲਿਆ ਹੋਇਆ, ਕਿਉਂਕਿ ਦੇਖੋ ਹੱਲ ਜਿਹੜੇ ਹੋਣੇ ਨੇ ਉਹ ਮੀਟਿੰਗਾਂ 'ਚ ਹੋਣੇ ਨੇ, ਨਾ ਬੈਰੀਕੇਡ ਲਾਉਣ ਨਾਲ ਹੱਲ ਹੁੰਦਾ ਹੈ ਨਾ, ਨਾ ਤੋੜਨ ਨਾਲ ਹੁੰਦਾ ਹੈ, ਠੀਕ ਹੈ ਨਾ।
ਹੂੰ ਹੂੰ ਹੂੰ
ਜਿਹੜਾ ਹੱਲ ਹੋਊਗਾ ਚਾਹੇ ਉਹ ਦਿੱਲੀ ਜਾ ਕੇ ਮੀਟਿੰਗ ਨਾਲ ਹੋਵੇ, ਚਾਹੇ ਇੱਥੇ ਮੀਟਿੰਗ 'ਚ ਹੱਲ ਹੋਵੇ, ਸਾਨੂੰ ਤਾਂ ਸਾਡੀਆਂ ਮੰਗਾਂ ਚਾਹੀਦੀਆਂ ਨੇ, MSP guarantee ਕਾਨੂੰਨ ਚਾਹੀਦਾ ਹੈ।
ਹੂੰ
ਤੇ ਅਸੀਂ ਲੱਗੇ ਹੋਏ ਆ, ਹੈ ਨਾ, ਸਾਰੇ ਡਟੇ ਹੋਏ ਨੇ, ਸਾਰੇ ਸੰਘਰਸ਼ ਯੋਧੇ ਡਟੇ ਹੋਏ ਆ।
ਹੂੰ
ਪਹਿਲੇ ਤਾਂ ਨੁਕਸਾਨ ਜ਼ਿਆਦਾ ਹੋਇਆ ਸੀਗਾ, ਕੱਲ੍ਹ ਘੱਟ ਹੋਇਆ ਸੀਗਾ, ਤੇ ਅੱਜ ਮੁੰਡੇ ਸਮਝੇ ਵੀ ਨੇ ਵੀ ਹਾਂ ਵੀ ਜਿਵੇਂ ਕੱਲ੍ਹ ਵੀ ਅਸੀਂ ਕਹਿ ਰਹੇ ਸੀ ਜਾਬਤੇ 'ਚ ਰਹੋ, ਹੈ ਨਾ, ਪਰ ਮੁੰਡਿਆਂ 'ਚ ਜੋਸ਼ ਇਹ ਬਹੁਤ ਜ਼ਿਆਦਾ ਆ।
ਹੂੰ ਹੂੰ
ਉਹ ਤਾਂ ਕਹਿੰਦੇ ਨੇ ਵੀ ਹੱਥਾਂ ਨਾਲ ਹੀ ਪੱਟ ਦਾਂਗੇ ਸਾਰੇ ਬੈਰੀਕੇਡਾਂ ਨੂੰ, ਸਾਡੇ ਨੌਜਵਾਨਾਂ ਦਾ ਜੋਸ਼ ਇੰਨਾ ਆ, ਹੈ ਨਾ।
ਹੂੰ ਹੂੰ
ਪਰ ਜਿਹੜੇ ਕੰਮ JCBਆਂ ਨੇ ਕਰਨੇ ਨੇ, ਜਿਹੜੇ ਕੰਮ ਟਰੈਕਟਰਾਂ ਨੇ ਕਰਨੇ ਨੇ, ਉਹ ਟਰੈਕਟਰਾਂ ਨੇ ਹੀ ਕਰਨੇ ਨੇ।
ਹੂੰ
ਤੇ ਅਸੀਂ ਤਾਂ ਆਦੇਸ਼ ਕਰ ਰਹੇ ਹਾਂ, ਨਾ ਕੱਲ੍ਹ ਆਦੇਸ਼ ਸੀ ਸਾਨੂੰ ਲੀਡਰਾਂ ਦਾ, ਨਾ ਅੱਜ ਆਦੇਸ਼ ਰਿਹਾ, ਤੇ ਜਦੋਂ ਆਦੇਸ਼ ਕਰਨਗੇ ਫਿਰ ਅੱਗੇ ਨੂੰ ਵਧਾਂਗੇ ਬਾਬਾ ਜੀ।
ਹੂੰ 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 ਕਿੰਨੀ ਕੁ ਆਪਣੀ ਤਕੜੀ ਟੀਮ ਤਿਆਰ ਹੈ? ਕਿਉਂਕਿ ਹਰਿਆਣੇ 'ਚ ਵੀ ਜੋ ਸਹਿਮ ਦਾ ਮਾਹੌਲ ਬਣਾਇਆ ਗਿਆ, ਤੁਸੀਂ ਹਰਿਆਣੇ ਤੋਂ ਉੱਠ ਕੇ ਇੱਥੇ ਪੂਰਾ ਜ਼ੋਰ ਮਾਰ ਰਹੇ ਹੋ। ਟੀਮ, ਨੌਜਵਾਨ ਪੂਰੇ ਤਿਆਰ ਨੇ?
ਸਾਰੇ ਮੁੰਡੇ ਇੱਥੇ ਆਏ ਹੋਏ ਨੇ ਹਰਿਆਣੇ 'ਚੋਂ, ਜੇ ਚਾਹੇ ਉਹ ਭੇਵੇ ਇਲਾਕੇ ਦੇ ਨੇ, ਹੁਣ ਕਰਨਾਲ ਵਾਲੇ ਵੀ ਮੁੰਡੇ ਮਿਲ ਕੇ ਗਏ ਸੀ ਇਹਦੇ ਨਾਲ। ਸਾਡੀ ਯੂਨੀਅਨ ਦੀ ਚਾਹੇ ਪਿੰਡਾਂ 'ਚੋਂ ਨਿਕਲ ਕੇ ਆਈ ਆ, ਕਿਉਂਕਿ ਇੱਥੇ ਨਿਕਲ ਨਹੀਂ ਦੇ ਰਹੇ ਹਰਿਆਣੇ 'ਚ ਟਰੈਕਟਰ ਟਰਾਲੀਆਂ, ਪਰ ਸਾਡੀਆਂ 200 250 ਟਰਾਲੀਆਂ ਜਿਹੜੀਆਂ ਪਿੰਡਾਂ 'ਚੋਂ ਪੰਜਾਬ, ਕਿਉਂਕਿ ਸਾਡਾ ਤਾਂ ਬਾਰਡਰ ਆ ਨਾ, ਤਾਂ ਉਹ ਪਿੰਡਾਂ 'ਚੋਂ ਨਿਕਲ ਕੇ ਇੱਥੇ ਪਹੁੰਚ ਗਈਆਂ ਨੇ, ਹੈ ਨਾ।
ਹੂੰ ਹਾਂਜੀ। ਹੂੰ ਹੂੰ
ਤੇ ਲੜਦੇ ਲੋਕ ਇੱਥੇ ਪਹੁੰਚ ਰਹੇ ਨੇ। ਕੋਈ ਇਹੋ ਜਿਹੇ ਅਸੀਂ 5 ਸਾਲ ਹੋ ਗਏ ਸਾਨੂੰ ਅੰਦੋਲਨ ਹੀ ਕਰ ਰਹੇ ਹਾਂ ਅਸੀਂ, ਹੈ ਨਾ।
ਹੂੰ ਹੂੰ
ਪਹਿਲਾਂ ਜਿਹੜਾ ਪਹਿਲਾ ਕਿਸਾਨੀ ਅੰਦੋਲਨ ਸੀ, ਉਹਦੇ ਵੀ ਸਾਡੇ 'ਤੇ ਬਹੁਤ ਪਰਚੇ ਸੀਗੇ। ਤੇ ਟੀਮ, ਹਾਂ, ਪਰਚੇ 25 26 ਚੱਲਦੇ ਨੇ ਹੁਣ, 3 ਮਹੀਨੇ 'ਚ 4-5 ਤਾਂ ਪਿਛਲੇ 3-4 ਮਹੀਨੇ 'ਚ ਹੀ ਪਏ ਨੇ।
ਕਿੰਨੇ ਪਰਚੇ ਚੱਲਦੇ ਬਾਈ ਤੁਹਾਡੇ ਤੇ ਹੁਣ?
ਤੇ ਸਾਰੀ ਟੀਮ ਮਜ਼ਬੂਤ ਆ।
ਹੂੰ
ਟੀਮ ਸਾਰੀ ਜਿਹੜੀ ਸਾਡੀ ਮੇਨ ਟੀਮ ਹੈ ਨਾ, 100 150 ਬੰਦੇ ਵਾਲੀ ਜਿਹੜੀ ਸਾਡੀ ਯੂਨੀਅਨ ਦੀ ਟੀਮ ਹੈ ਭਾਰਤੀ ਕਿਸਾਨ ਯੂਨੀਅਨ ਭਗਤ ਸਿੰਘ ਦੀ, ਉਹ 2 ਫਰਵਰੀ ਤੋਂ ਘਰ-ਬਾਰ ਛੱਡ ਕੇ ਨਿਕਲੀ ਹੋਈ ਹੈ।
ਹੂੰ
ਸਾਰੇ ਹੀ ਇੱਥੇ ਹੀ ਮਤਲਬ ਡਟੇ ਹੋਏ ਨੇ ਸਾਰੇ ਸਾਰੇ। ਤਿਆਰੀ ਫੁੱਲ ਆ ਬਾਬਾ ਜੀ, ਠੀਕ ਹੈ ਨਾ। ਦੋਨੋਂ ਪਾਸਿਓਂ ਤਿਆਰੀ ਆ, ਟੇਬਲ ਟੋਕ ਵਾਲੇ ਪਾਸਿਓਂ ਸਾਡੇ ਲੀਡਰਾਂ ਦੀ ਤਿਆਰੀ ਆ ਤੇ ਬਾਕੀ ਸਾਡੇ ਸੰਘਰਸ਼ੀ ਯੋਧਿਆਂ ਦੀ ਤਿਆਰੀ ਆ।
ਹੂੰ ਹੂੰ ਬਿਲਕੁਲ ਬਾਈ, ਕਿਉਂਕਿ JCB ਦੀ ਗੱਲ ਵਾਰ-ਵਾਰ ਹੋ ਰਹੀ ਸੀਗੀ, ਜਿਹੜਾ JCB ਦਾ ਮਾਲਕ ਹੁੰਦਾ ਘਬਰਾਉਂਦਾ ਕਿਤੇ ਮੇਤੇ ਨਾ ਪਰਚਾ ਪੈ ਜਾਵੇ। ਤੁਸੀਂ 7 ਲੱਖ ਰੁਪਏ ਖਰਚ ਕੇ ਆਪਦੀ JCB ਲਿਆਏ।
ਹਾਂ, ਦਿੰਦੇ ਨਹੀਂ ਸੀ ਕਿਰਾਏ 'ਤੇ, ਕੋਈ ਡਰਦੇ ਨੇ, ਹੈ ਨਾ।
ਹੂੰ
ਚਲੋ ਜਾਇਜ਼ ਵੀ, ਅਸੀਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਕੁਛ, ਸਭ ਦੀ ਪਰਸਨਲ ਚੀਜ਼ਾਂ ਹੁੰਦੀਆਂ ਨੇ। ਪਰ ਸਾਡੀ ਯੂਨੀਅਨ ਨੇ ਆਪਣੀ ਖਰੀਦ ਲਈ, ਹੈ ਨਾ, ਵੀ 7 ਲੱਖ ਰੁਪਇਆ ਲਾਇਆ ਸੀ ਅਸੀਂ ਤੇ ਉਹਨੂੰ ਬਖਤਰ ਬੰਦ ਵੀ ਕਰਵਾਇਆ ਹੁਣ ਸਾਰੇ ਤਰੀਕੇ ਨਾਲ, ਕਿਉਂਕਿ ਜਦੋਂ ਪਹਿਲੇ ਦਿਨ ਅਸੀਂ ਬੈਰੀਕੇਡ ਤੋੜੇ ਆ ਨਾ, ਉਦੋਂ ਇਹਨਾਂ ਨੇ ਸਿੱਧੀ ਗੋਲੀਆਂ ਹੀ ਚਲਾਈਆਂ ਨੇ।
ਹੂੰ ਹੂੰ ਹੂੰ
315 ਦੇ ਵੀ ਫਾਇਰ ਮਾਰੇ ਨੇ ਇਹਨੇ, ਟਾਇਰਾਂ 'ਤੇ ਵੀ ਮਾਰੇ ਨੇ, ਮੁੰਡਿਆਂ 'ਤੇ ਵੀ ਮਾਰੇ ਨੇ।
ਹੂੰ
ਕੱਲ੍ਹ ਵੀ ਬੜਾ ਨੁਕਸਾਨ ਹੋਇਆ।
ਹੂੰ ਹੂੰ
ਤੇ ਫਿਰ ਹੁਣ ਟਰੈਕਟਰਾਂ ਦੇ ਪਿੱਛੇ ਵੀ ਵੈਲਡਿੰਗ ਬੁਲਡਿੰਗ ਲਾਈ ਆ, ਸਾਰਾ ਜੁਗਾੜ ਕਰਾਇਆ, ਹੈ ਨਾ, ਵੀ ਗੋਲੀ ਗੋਲੀ ਨਾ ਲੱਗੇ, ਨੁਕਸਾਨ ਨਾ ਹੋਵੇ ਕਿਸੇ ਮੁੰਡੇ ਦਾ। ਤੇ ਅਸੀਂ ਵੀ ਸੋਚ ਰਹੇ ਹਾਂ ਤੇ ਘੱਟ ਤੋਂ ਘੱਟ ਨੁਕਸਾਨ ਕਰਾਈਏ ਆਪਣਾ, ਹੈ ਨਾ, ਵੀ ਘੱਟ ਤੋਂ ਘੱਟ ਮੁੰਡਿਆਂ ਦਾ ਨੁਕਸਾਨ ਹੋਵੇ, ਠੀਕ ਹੈ।
ਹੂੰ ਹੂੰ
ਜਾਂ ਕੱਲ੍ਹ ਨੂੰ ਕੋਈ JCB ਚਲਾਊਗਾ ਮੁੰਡਾ, ਹੈ ਨਾ, ਅਗਲੇ ਨੇ ਗੋਲੀਆਂ ਸਿੱਧੀਆਂ ਮਾਰਨੀਆਂ ਨੇ, ਇੰਨੀ ਕੁ ਤਿਆਰੀ ਅਗਲੇ ਵੀ ਕਰੀ ਬੈਠੇ ਨੇ, ਹੈ ਨਾ।
ਬਾਈ ਇਹ ਤੁਸੀਂ ਕਿਉਂਕਿ 25-26 ਪਰਚੇ ਹੋਰ ਵੀ ਹੋ ਸਕਦੇ ਨੇ, ਜਿਸ ਤਰੀਕੇ ਦਾ ਇਸ ਵਾਰ ਵਤੀਰਾ ਸਰਕਾਰ ਦਾ ਦੇਖ ਰਹੇ ਹੋ, ਲੱਗਦਾ ਵੀ ਆਪਾਂ ਲੋਕਤੰਤਰ ਵਾਲੇ ਮੁਲਕ 'ਚ ਖੜੇ ਹਾਂ?
ਲੋਕਤੰਤਰ ਦਾ ਨਹੀਂ ਰਿਹਾ ਜਮਾ ਵੀ, ਪਰ ਵਤੀਰਾ ਦੁਸ਼ਮਣ ਵਾਲਾ ਹੈ ਨਾ।
ਹੂੰ
ਅਸੀਂ ਤਾਂ ਕਿਸਾਨ ਆ, ਦੇਸ਼ ਦੇ ਨਾਗਰਿਕ ਹਾਂ, ਸਾਰੇ ਦੇਸ਼ ਦਾ ਪੇਟ ਭਰਦੇ ਹਾਂ ਇੱਥੇ, ਹੈ ਨਾ।
ਹੂੰ
ਪਰ ਦੁਸ਼ਮਣ ਵਾਲਾ ਵਤੀਰਾ, ਹੁਣ ਤਾਂ ਅਸੀਂ ਦੁਸ਼ਮਣ ਹੀ ਕਹਿਣ ਲੱਗ ਗਏ ਵੀ ਹੁਣ ਤਾਂ ਸਿੱਧੀ ਲੜਾਈ ਵਾਲੀ ਗੱਲਬਾਤ ਹੋਈ ਹੋਈ ਆ।
ਹੂੰ
ਫੇਰ ਬੇਨਤੀ ਕਰਦੇ ਹਾਂ, ਤੁਹਾਡੇ ਰਾਹੀਂ ਵੀ ਕਰਦੇ ਹਾਂ ਵੀ ਗੱਲਬਾਤ ਨਾਲ ਹੀ ਹੱਲ ਹੋਣਾ ਹੈ ਨਾ, ਬੈਰੀਗੇਟ ਜਾਂ ਬੁਰੀਗੇਟਾਂ ਨਾਲ ਹੱਲ ਨਹੀਂ ਹੋਇਆ ਕਰਦੇ, ਹੈ ਨਾ।
ਹੂੰ
ਪਰ ਹਾਂ, ਅਸੀਂ ਨਹੀਂ ਇਹਨਾਂ ਤੋਂ ਦਬਦੇ ਜਮੇ, ਕਿਉਂਕਿ ਅਸੀਂ ਤਾਂ ਦੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਮੱਥਾ ਟੇਕ ਕੇ ਨਿਕਲਦੇ ਹਾਂ, ਹੈ ਨਾ। ਤੇ ਸਾਡੇ ਸੂਰਮੇ ਐਡੇ ਐਡੇ ਨੇ, ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਏ ਵਰਗੇ ਸਾਡੇ ਜਰਨੈਲ ਸੀ, ਤਾਂ ਉਹਨਾਂ ਦਾ ਇਤਿਹਾਸ ਪੜ੍ਹ ਕੇ ਨਿਕਲੇ ਹੋਏ ਆ, ਹੈ ਨਾ।
ਹੂੰ ਹੂੰ
ਥਾਪੜੇ ਆਪਣੇ ਘਰਦਿਆਂ ਦੇ ਲੈ ਕੇ ਨਿਕਲੇ, ਗੁਰੂ ਸਾਹਿਬ ਦਾ ਥਾਪੜਾ ਲੈ ਕੇ। ਵੀ ਅਗਰ ਤੁਸੀਂ ਸੋਚਦੇ ਹੋ ਵੀ ਸਾਨੂੰ ਦੱਬ ਲਓਗੇ, ਗੋਲੀਆਂ ਨਾਲ ਦੱਬ ਲਓਗੇ, ਅਸੀਂ ਤਾਂ ਕਹਿੰਦੇ ਹਾਂ ਵੀ ਤੁਸੀਂ ਦਿੱਲੀ ਤੱਕ ਮਾਰਦੇ ਚਲੇ ਜਾਏ, ਵੀ ਅਸੀਂ ਹਟਦੇ ਨਹੀਂ ਪਿੱਛੇ, ਕਿਉਂਕਿ ਗੱਲ ਸਾਡੀ ਨਸਲਾਂ ਤੇ ਸਾਡੀ ਪੀੜ੍ਹੀ ਤੇ ਆਈ ਹੋਈ ਆ। ਅੱਜ ਸਾਡੀ ਪੀੜ੍ਹੀ ਬਾਹਰ ਜਾਣ ਨੂੰ ਮਜਬੂਰ ਆ, ਸਿਰਫ ਇਸ ਕਰਕੇ ਸਾਡਾ ਕਿੱਤਾ ਮਜ਼ਬੂਤ ਨਹੀਂ ਹੈਗਾ।
ਹੂੰ
ਜੇ ਬਾਬੇ ਨਾਨਕ ਦੀ ਖੇਤੀ ਮਜ਼ਬੂਤ ਹੋਵੇ ਨਾ, ਸਾਡਾ MSP ਦੇ ਹਿਸਾਬ ਨਾਲ ਸਾਨੂੰ ਭਾਅ ਮਿਲੇ। ਹੁਣ ਜਿਵੇਂ 4500 ਸਾਡਾ ਕਣਕ ਦਾ ਰੇਟ ਬਣਦਾ, 2200 ਰੁਪਏ ਸਾਨੂੰ ਦਿੰਦੇ ਨੇ, ਹੈ ਨਾ।
ਠੀਕ ਹੈ। ਤੇ ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਇੱਕ ਸਾਜ਼ਿਸ਼ਾਂ ਤਹਿਤ ਵੀ ਹਾਂ ਘਾਟੇ ਦਾ ਸੌਦਾ ਬਣਾਤਾ ਖੇਤੀ ਨੂੰ, ਵੀ ਖੇਤੀ 'ਚ ਇਹਨਾਂ ਦੇ ਮੁੰਡੇ ਨਾ ਜਾਣ, ਇਹਨਾਂ ਦੀ ਪੀੜ੍ਹੀ ਨਾ ਜਾਵੇ, ਤਾਂ ਕਿ ਇਹ ਕੋਰਪੋਰੇਟ ਨੂੰ ਦੇ ਸਕਣ ਨਾ, ਵੀ ਮੁੰਡੇ ਤਾਂ ਬਾਹਰ ਚਲੇ ਜਾਣਗੇ ਸਾਰੇ ਸਾਰੇ, ਤੇ ਰਹਿੰਦੇ ਖੁੰਦੇ ਜਿਹੜੇ ਕੰਮ ਹੁੰਦੇ ਨੇ ਫਿਰ ਪੁੱਠੇ ਕੰਮਾਂ ਨੂੰ ਲੱਗਦੇ ਨੇ ਨਸ਼ੇ 'ਚ, ਹੈ ਨਾ। ਤਾਂ ਸਾਡੀ ਤਾਂ ਪੀੜ੍ਹੀ ਤੇ ਗੱਲ ਆਈ ਹੋਈ ਆ ਵੀ ਹਾਂ ਅਸੀਂ ਤਾਂ ਪੀੜ੍ਹੀ ਬਚਾਉਣੀ ਹੈ, ਆਪਣੀ ਨਸਲ ਬਚਾਉਣੀ ਹੈ, ਮੁੰਡੇ ਬਾਹਰ ਜਾਣ ਤੋਂ ਰੋਕਣ ਨੇ, ਨਸ਼ਿਆਂ ਤੋਂ ਰੋਕਣੇ ਨੇ, ਉਹ ਕਿਵੇਂ ਰੋਕਣਗੇ ਜਦੋਂ ਸਾਡਾ ਕਿੱਤਾ ਮਜ਼ਬੂਤ ਹੋਊਗਾ, ਖੇਤੀ ਮਜ਼ਬੂਤ ਹੋਊ।
MSP ਦਾ ਜਿਹੜਾ C2 ਦਾ ਮਾਡਲ ਸਵਾਮੀਨਾਥਨ ਉਹਨਾਂ ਨੇ ਦਿੱਤਾ, ਜਿਹੜੀ ਨਵੀਂ ਸਿਆਸਤ BJP ਨੇ ਕੀਤੀ, ਸਵਾਮੀਨਾਥਨ ਉਹਨਾਂ ਨੂੰ ਅਵਾਰਡ ਦਿੱਤਾ, ਭਾਰਤ ਰਤਨ ਬਣਾਤਾ।
ਅਵਾਰਡ ਦੇ ਦਿੰਦਾ। ਹੂੰ।
ਖੇਤੀਬਾੜੀ ਦੀ ਵੈਬਸਾਈਟ ਦੇ ਉੱਤੋਂ ਸਵਾਮੀਨਾਥਨ ਦੀ ਰਿਪੋਰਟ ਅੱਜ ਗਾਇਬ ਹੋ ਗਈ।
ਅੱਛਾ ਜੀ।
ਇਹ ਨਵੀਂ ਅਪਡੇਟ ਹੈ। ਇਹ ਇਸ ਸਿਆਸਤ ਨੂੰ ਕਿਵੇਂ ਦੇਖਦੇ ਹੋ?
ਹੂੰ। ਹਾਂ, ਸਿਆਸਤ ਦੋਗਲੀ ਰਾਜਨੀਤੀ ਹੈ ਨਾ, ਵੀ ਜਦੋਂ ਤਾਂ ਤੁਸੀਂ ਰਾਜ ਤੁਹਾਨੂੰ ਚਾਹੀਦਾ ਸੀਗਾ, ਮੋਦੀ ਨੂੰ ਜਦੋਂ ਰਾਜ ਚਾਹੀਦਾ ਸੀ, ਹੈ ਨਾ, ਵੀ ਮੈਨੂੰ ਪ੍ਰਧਾਨ ਮੰਤਰੀ ਬਣਾ ਦਿਓ ਦੇਸ਼ ਦਾ, ਪ੍ਰਧਾਨ ਮੰਤਰੀ ਕਿਹਦੇ ਸਿਰ ਤੇ ਬਣਿਆ ਸੀ? ਕਿਸਾਨਾਂ ਦੇ ਸਿਰ ਤੇ ਬਣਿਆ ਸੀਗਾ ਨਾ। ਸਾਨੂੰ ਵੱਡੇ ਵੱਡੇ ਵਾਅਦੇ ਕਰੇ ਵੀ ਮੈਂ ਤੁਹਾਨੂੰ MSP guarantee ਕਰੂੰ, ਸਵਾਮੀਨਾਥਨ ਦੇ ਹਿਸਾਬ ਨਾਲ ਦਊਂਗਾ, ਤੁਹਾਡੀ ਕਰਜ਼ਾ ਮੁਕਤੀ ਕਰੂੰਗਾ। ਲੋਕਾਂ ਨੇ ਵੋਟਾਂ ਪਾਤੀਆਂ ਇਹਨਾਂ ਨੂੰ ਉਠਾ ਕੇ, ਹੈ ਨਾ। ਉਹ ਤੋਂ ਬਾਅਦ ਦੁਬਾਰਾ ਫਿਰ ਜਦੋਂ ਤੁਸੀਂ ਅੰਦੋਲਨ ਜਿੱਤ ਗਏ, ਉਦੋਂ ਵੀ ਇਹਨੇ ਇਹੀ ਗੱਲ ਕਹੀ ਸੀ, ਹੈ ਨਾ। ਤੇ ਪਰ ਮੁੱਕਰ ਜਾਂਦੇ ਨੇ ਨਾ, ਦੋਗਲੀ ਰਾਜਨੀਤੀਆਂ ਨੇ ਇਹਨਾਂ ਦੀਆਂ, ਹੈ ਨਾ। ਤੇ ਇੱਕ ਪਾਸੇ ਤੁਸੀਂ ਉਹਨੂੰ ਭਾਰਤ ਰਤਨ ਅਵਾਰਡ ਦੇ ਰਹੇ ਹੋ, ਦੂਜੇ ਪਾਸੇ ਤੁਸੀਂ ਉਹਦੀ ਰਿਪੋਰਟ ਵੀ ਗਾਇਬ ਕਰ ਰਹੇ ਹੋ, ਵੀ ਕੀ ਦਿਖਾਉਣਾ ਚਾਹੁੰਦੇ ਨੇ ਤੁਸੀਂ, ਹੈ ਨਾ। ਪਰ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਅੱਜ ਦੇਸ਼ ਦਾ ਕਿਸਾਨ ਸਾਰੇ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਵੀ ਇਹੀ ਸੋਚ ਲਓ ਵੀ ਹਾਂ ਇਹਨਾਂ ਦੀ ਰਾਜਨੀਤੀ ਨੂੰ ਹੀ ਦੇਖ ਲਓ ਵੀ ਕਿੰਨੀ ਦੋਗਲੀ ਆ, ਦੇਸ਼ ਦੀ ਆਰਥਿਕ ਲੜਾਈ ਲੜ ਰਿਹਾ। ਦੇਖੋ ਦੇਸ਼ ਦਾ ਕਿਸਾਨ ਮਜ਼ਬੂਤ ਹੋਊਗਾ, ਮਜ਼ਦੂਰ ਦੀ ਆਏ ਵਧੂਗੀ, ਹੈ ਨਾ, ਮਿਡਲ ਕਲਾਸ ਆਦਮੀ ਦੀ ਆਏ ਵਧੂਗੀ। ਨਹੀਂ ਹੁਣ ਕੀ ਹੋ ਰਿਹਾ ਦੇਸ਼ ਦੇ ਅੰਦਰ, ਅੰਬਾਨੀ ਅਡਾਨੀ ਅਮੀਰ ਤੇ ਅਮੀਰ ਹੋਈ ਜਾ ਰਹੇ ਨੇ, ਹੈ ਨਾ, ਅਮੀਰ ਲੋਕ ਅਮੀਰ ਹੋ ਰਹੇ ਨੇ, ਗਰੀਬ ਗਰੀਬ ਹੁੰਦੇ ਜਾ ਰਹੇ ਨੇ, ਹੈ ਨਾ। ਤਾਂ ਅਸੀਂ ਤਾਂ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ।
ਇਸ ਗੱਲ ਨੂੰ ਬਾਕੀ ਦੇਸ਼ ਕਿਉਂ ਨਹੀਂ ਸਮਝ ਪਾ ਰਿਹਾ? ਇੰਨੀ ਅੰਧ ਭਗਤੀ ਫੈਲਾ ਦਿੱਤੀ ਗਈ ਹੈ, ਕੱਟੜ ਫੈਨ ਬਣ ਗਏ ਇੱਕ ਪਾਰਟੀ ਦੇ, ਕਿਉਂਕਿ ਮੁਲਕ ਕੰਗਾਲੀ ਦੇ ਕੰਢੇ ਜਾ ਰਿਹਾ।
ਦੇਖੋ ਬਾਬਾ ਜੀ, ਜਿਹੜੇ ਲੜਦੇ ਲੋਕ ਨੇ ਨਾ, ਹੁਣ ਜਿਨ੍ਹਾਂ ਨੇ ਲੜਨਾ ਹੀ ਨਹੀਂ ਕਦੇ, ਹੈ ਨਾ, ਜਿਨ੍ਹਾਂ ਦਾ ਕੋਈ ਇਤਿਹਾਸ ਹੀ ਨਹੀਂ ਹੈਗਾ, ਉਹ ਨਹੀਂ, ਉਹਨਾਂ ਨੇ ਨਹੀਂ ਕਦੇ ਲੜਨਾ। ਪਰ ਜਿਨ੍ਹਾਂ ਨੂੰ ਪਤਾ ਵੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਵੀ ਆਪਣੇ ਹੱਕਾਂ ਪਿੱਛੇ ਲੜਨਾ ਮਰਨਾ, ਤੇ ਫਿਰ ਸਾਨੂੰ ਤਾਂ ਪਤਾ ਵੀ ਸਾਡੇ ਹੱਕ ਕੀ ਨੇ, ਸਾਡੇ ਕੋਲ ਇਤਿਹਾਸ ਨੇ, ਸਾਡੇ ਕੋਲ ਸਾਰਾ ਸਿਸਟਮ ਹੈ ਨਾ, ਸਾਨੂੰ ਪਤਾ ਵੀ ਹਾਂ ਅਸੀਂ ਕਿਵੇਂ ਲੜਨਾ, ਕਿਵੇਂ ਭਿੜਨਾ। ਅਸੀਂ ਤਾਂ, ਸਾਡੀ ਤਾਂ ਕੌਮ ਲੜਦੀ ਭਿੜਦੀ ਆਈ ਹੈ। ਹੁਣ ਉਹ ਕੌਮਾਂ ਗੁਲਾਮ ਹੋਣਗੀਆਂ, ਲੋਕਾਂ ਦੀ ਉਹਨਾਂ ਦੀ ਮਾਨਸਿਕ ਜਿਹੜੀ ਸਥਿਤੀ ਹੈ, ਹੈ ਨਾ, ਉਹ ਗੁਲਾਮ ਹੋ ਗਈ, ਉਹਨਾਂ ਕੋਲ ਇਹੋ ਜਿਹੇ ਇਤਿਹਾਸ ਨਹੀਂ ਹੋਣਗੇ ਵੀ ਹਾਂ ਜਿਹੜੇ ਹੱਕਾਂ ਪਿੱਛੇ ਲੜਦੇ ਹੋਣਗੇ, ਗੁਲਾਮੀ ਵਾਲੇ ਇਤਿਹਾਸ ਹੋਣਗੇ ਉਹਨਾਂ ਕੋਲ, ਹੈ ਨਾ, ਤਾਂ ਕਰਕੇ ਉਸ।
ਨਵਦੀਪ ਵੀਰੇ, ਅੱਜ ਇੱਕ ਚੀਜ਼ ਦੇਖੀ, ਬਹੁਤ ਸਾਰੀਆਂ ਵੱਡੀਆਂ ਅਖਬਾਰਾਂ ਦੇ ਵਿੱਚ ਪਹਿਲੇ ਪਹਿਲੇ ਪੇਜ ਦੇ ਉੱਤੇ ਸਰਕਾਰ ਨੇ ਇਸ਼ਤਿਹਾਰ ਦਿੱਤੇ ਤੇ ਉਸ ਇਸ਼ਤਿਹਾਰ ਦੇ ਵਿੱਚ ਲਿਖਿਆ ਵੀ ਅਸੀਂ ਕਿਸਾਨਾਂ ਦੇ ਲਈ ਕੀ ਕੀਤਾ, 2022 ਤੱਕ ਕਿਹੜਾ ਵਾਅਦਾ ਕੀਤਾ ਸੀਗਾ ਆਮਦਨ ਦੁੱਗਣੀ ਕਰਨ ਦਾ, ਇਹ ਸਾਰੀਆਂ ਉਹਨਾਂ ਨੇ ਪ੍ਰਾਪਤੀਆਂ ਗਿਣਾਈਆਂ ਕਿ ਅਸੀਂ ਕਿਸਾਨਾਂ ਦਾ ਬੜਾ ਸਾਥ ਦਿੱਤਾ। ਇਹੋ ਜਿਹੀਆਂ ਅਖਬਾਰਾਂ ਨੂੰ ਤੁਹਾਨੂੰ ਲੱਗਦਾ ਕਿ ਇਸ਼ਤਿਹਾਰ ਲੈਣੇ ਚਾਹੀਦੇ ਸੀ? ਪੈਸੇ ਕਰਕੇ ਕਿਤੇ ਨਾ ਕਿਤੇ ਝੂਠ ਦਾ ਪ੍ਰਚਾਰ ਹੋ ਰਿਹਾ।
ਹਾਂ, ਝੂਠ ਦਾ ਪ੍ਰਚਾਰ ਤਾਂ ਅੱਜ ਤੋਂ ਥੋੜ੍ਹੀ ਹੋ ਰਿਹਾ, ਜਦੋਂ ਅਸੀਂ ਪਹਿਲਾਂ ਵੀ ਅੰਦੋਲਨ ਕਰਿਆ ਉਦੋਂ ਵੀ। ਹੁਣ ਮੀਡੀਆ ਇਹਨਾਂ ਨੇ ਖਰੀਦ ਲਿਆ, ਠੀਕ ਹੈ ਨਾ, ਸਾਰੇ ਦਾ ਸਾਰਾ ਲੋਕਤੰਤਰ ਦਾ ਘਾਣ ਕਰੀ ਜਾਂਦੇ ਨੇ, ਜਿਹੜੇ ਸੰਵਿਧਾਨ ਦੀ ਗੱਲ-ਗੁੱਲ ਕਰਦੇ ਨੇ, ਹੈ ਨਾ, ਉਹ ਵੀ ਇਹਨਾਂ ਨੇ ਪਤਾ ਨਹੀਂ ਕਿੱਥੇ ਟੰਗਿਆ ਹੋਇਆ। ਤੇ ਬਾਬਾ ਜੀ ਦੇਖਣਾ ਚਾਹੀਦਾ ਲੋਕਾਂ ਨੂੰ ਸਾਰਿਆਂ ਨੂੰ ਵੀ ਹਾਂ ਇੰਨਾ ਕੁ ਦਿਮਾਗ ਤੁਹਾਡੇ ਕੋਲ ਹੈਗਾ ਵੀ ਅੱਜ ਦੇਸ਼ ਦੇ ਅੰਦਰ ਕੀ ਹੋ ਰਿਹਾ, ਹੈ ਨਾ। ਤੇ ਇਹਨਾਂ ਨੇ ਤਾਂ ਆਉਣ ਵਾਲੇ ਟਾਈਮ 'ਚ ਜੇ ਹੁਣ ਦੀ ਵਾਰ ਵੀ ਇਹ ਜਿੱਤ ਜੱਤ ਗਏ, ਅਸੀਂ ਤਾਂ ਇੱਥੇ ਤੱਕ ਵੀ ਸੁਣਿਆ ਵੀ ਇਹਨਾਂ ਨੇ ਵੋਟਾਂ ਵੋਟਾਂ ਵਾਲਾ ਰਾਜ ਵੀ ਖਤਮ ਕਰ ਦੇਣਾ, ਵੀ ਧੱਕੇਸ਼ਾਹੀ ਵਾਲਾ ਹੀ ਕੰਮ ਚੱਲੂਗਾ। ਤੇ ਹੋਰ ਬਥੇਰੀਆਂ ਪੋਲੀਟਿਕਸ ਨੇ ਇਹਨਾਂ ਦੀਆਂ ਜਿਹੜੀਆਂ ਰਾਸ਼ਟਰ ਰੂਸ਼ਟਰ ਨੂੰ ਲੈ ਕੇ ਆ ਜਿਹੜੀ, ਹੈ ਨਾ, ਵੀ ਇੱਕ ਧਰਮ ਨੂੰ, ਧਰਮ ਦੀ ਰਾਜਨੀਤੀ ਹੈ ਜਿਹੜੀ ਕਰਦੇ ਨੇ ਵੀ ਅਸੀਂ ਇਹ ਬਣਾ ਦਾਂਗੇ। ਪਰ ਪੰਜਾਬ ਨਾ ਇਹਨਾਂ ਤੋਂ ਦਬਦਾ ਹੈਗਾ ਆ, ਤੇ ਪੰਜਾਬ ਨੇ ਕੁਰਬਾਨੀਆਂ ਦਿੱਤੀਆਂ ਨੇ ਇਸ ਦੇਸ਼ ਵਾਸਤੇ, ਹੈ ਨਾ, ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ, ਤੇ ਐਵੇਂ ਧੱਕਾ ਨਹੀਂ ਚੱਲੂਗਾ ਕਦੇ ਵੀ ਨਾ।
ਇੱਕ ਧਰਮ ਵਾਲੇ ਪਾਸੇ ਨੂੰ ਚੱਲੂਗਾ, ਠੀਕ ਆ। ਅਸੀਂ ਤਾਂ ਹਮੇਸ਼ਾ ਲੜਨ ਪਿੱਛੇ ਨਾ, ਲੜਨਾ ਮਰਨਾ ਹੀ ਆ, ਅਸੀਂ ਤਾਂ ਇਹੀ ਸਿੱਖਿਆ ਆਪਣੇ ਗੁਰੂਆਂ ਤੋਂ ਵੀ ਲੜਾਂ ਮਰਾਂਗੇ, ਕੋਈ ਦਿੱਕਤ ਨਹੀਂ ਹੈਗੀ। ਦੇਖੋ, ਜੰਗ ਫਤਿਹ ਕਰਨੀ ਆ, ਮੋਰਚਾ ਫਤਿਹ ਕਰਨਾ ਆ। ਪਿਆਰ ਨਾਲ ਸਰਕਾਰਾਂ ਕਰ ਦੇਣਗੀਆਂ ਤਾਂ ਪਿਆਰ ਨਾਲ ਆਪਣੇ ਹੱਕ ਲੈ ਕੇ ਆਪਣੇ ਘਰੇ ਬਹਿ ਜਾਂਗੇ, ਕਿਉਂਕਿ ਸਾਡੇ ਵੀ ਬਹੁਤ ਕੰਮ ਅਜੇ ਪੈਂਡਿੰਗ ਪਏ ਨੇ ਖੇਤਾਂ ਵਾਲੇ, ਹੈ ਨਾ। ਫਸਲਾਂ ਸਾਰੀਆਂ ਬੀਜਣੀਆਂ, ਸੂਰਜਮੁਖੀ ਬੀਜਣੀ ਆ, ਹੈ ਨਾ, ਸਰ੍ਹੋਂ ਵੱਢਣ ਨੂੰ ਪਈ ਆ, ਬਰਸੀਨ ਦੀਆਂ 12-13 ਟਰਾਲੀਆਂ ਤਾਂ ਮੇਰੀ ਪਈਆਂ, ਭੂਸ ਵੇਚਣ ਨੂੰ ਪਿਆ ਅੱਜ ਸਾਰੇ ਦਾ ਸਾਰਾ, ਤਾਂ ਕੰਮ ਛੱਡ ਕੇ ਬੈਠੇ ਹੋਏ ਆ ਇੱਥੇ, ਹੈ ਨਾ। ਤੇ ਅਸੀਂ ਤਾਂ
ਇੰਨੇ ਸਾਰੇ ਕੰਮ ਨਾ ਗਿਣਾਈ ਚਲੋ, ਰੁਕਾ ਦੇਣੇ ਉਹਨਾਂ ਨੇ।
<laughs> ਨਹੀਂ, ਦੇਖੋ, ਕੰਮ ਜਿਹੜੇ ਹੈਗੇ ਨੇ ਉਹ ਹੈਗੇ ਨੇ, ਜਿਹੜੇ ਸਾਰੇ ਮੁੰਡੇ ਇੱਥੇ ਜਿੰਨੇ ਵੀ ਆਏ ਉਹਨਾਂ ਸਾਰੇ ਖੇਤੀ ਕਰਨ ਵਾਲੇ ਨੇ, ਹੈ ਨਾ। ਸਭ ਨੂੰ ਪਤਾ ਵੀ ਆਪਣਾ ਕਿੱਤਾ ਕਿਵੇਂ। ਤੇ ਅਸੀਂ ਅੱਜ ਗੱਲ ਕਰ ਰਹੇ ਹਾਂ, ਅਸੀਂ ਕੰਮ ਕਰਦੇ ਹਾਂ ਤਾਂ ਹੀ ਅੱਜ ਇਹਦੀ ਗੱਲ ਕਰ ਰਹੇ ਹਾਂ, ਇਹਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ ਜੀ। ਕੀ ਕਮੀਆਂ ਸਾਨੂੰ ਸਾਰੀਆਂ ਪਤਾ ਨੇ, ਹੈ ਨਾ। ਤਾਂ ਹੀ ਅਸੀਂ ਐਡਾ ਵੱਡਾ, ਕਿਉਂਕਿ ਲੜਾਈ ਬਹੁਤ ਐ ਨਹੀਂ ਹੈਗੀ ਵੀ ਲੜਾਈ ਕੋਈ 5-7 ਦਿਨਾਂ 'ਚ ਅਸੀਂ ਵਿੱਢ ਲਈ, ਹੈ ਨਾ, ਵੀ ਹਾਂ ਇੱਥੇ ਲੋਕ ਇਕੱਠੇ ਹੋ ਗਏ ਇੱਥੇ, ਹੈ ਨਾ, ਕੋਈ 5-7 ਦਿਨਾਂ ਦੇ ਅੰਦਰ ਹੋ ਗਏ। ਸਾਨੂੰ 3 ਸਾਲ ਹੋ ਗਏ ਜੀ ਇਸ ਲੜਾਈ ਨੂੰ ਲੜਦੇ ਹੋਏ ਨੂੰ, ਚਾਹੇ ਉਹ DC ਦਫ਼ਤਰਾਂ ਦੇ ਬਾਹਰ ਹੋ ਗਏ, ਹੈ ਨਾ, ਚਾਹੇ ਜਿਵੇਂ ਵੀ ਧਰਨੇ ਮੁਜ਼ਾਹਰੇ ਅਸੀਂ ਕੀਤੇ। ਅਸੀਂ ਟਾਈਮ ਟੂ ਟਾਈਮ ਇਹਨਾਂ ਨੂੰ ਕਿਹਾ, ਲੋਕ ਵੀ ਇਕੱਠੇ ਕਰੇ ਵੀ ਹਾਂ ਵੀ ਸਾਡੇ ਹੱਕ ਦੇ ਦਿਓ। 3 ਸਾਲ 'ਚ ਜਾ ਕੇ ਨਾ ਸਾਡੇ ਲੀਡਰਾਂ ਨੇ, ਹੈ ਨਾ, ਅਸੀਂ ਫਿਰ ਇਹ ਲੜਾਈ ਨੂੰ ਮਤਲਬ ਇਕੱਠੀ ਕਰਨ 'ਚ ਕਾਮਯਾਬ ਹੋਏ ਹਾਂ। ਤੇ ਹਜੇ ਤਾਂ ਬਹੁਤ ਮਤਲਬ ਸਾਰੇ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਸਾਰੇ ਨੌਜਵਾਨਾਂ ਨੂੰ, ਅਜੇ 3 ਦਿਨ ਹੋਏ ਆ, 3 ਸਾਲ ਲੱਗੇ ਨੇ ਇਸ ਲੜਾਈ ਨੂੰ ਦੁਬਾਰਾ ਦੁਬਾਰਾ ਇਕੱਠੀ ਕਰਨ ਵਾਸਤੇ। ਤੇ ਆਪਣਾ ਜਾਬਤੇ 'ਚ ਰਹਿਣਾ, ਲੀਡਰਾਂ ਨਾਲ ਰਲ ਕੇ ਚੱਲਣਾ। ਲੀਡਰ ਬਹੁਤ ਮਜ਼ਬੂਤ ਨੇ ਤੁਹਾਡੇ, ਗੈਰ ਰਾਜਨੀਤਿਕ ਨੇ, ਜਿਨ੍ਹਾਂ ਨੇ ਕਦੇ ਆਪਣੇ ਭਲੇ ਦੀ ਗੱਲ ਨਹੀਂ ਕਰੀ, ਕਦੇ ਇਲੈਕਸ਼ਨ ਨਹੀਂ ਲੜਿਆ, ਹੈ ਨਾ। ਤਾਂ ਸਾਰਿਆਂ ਨੂੰ ਉਹਨਾਂ ਦੇ ਪਿੱਛੇ ਲੱਗ ਕੇ ਜਿਵੇਂ ਉਹ ਆਦੇਸ਼ ਕਰਨਗੇ ਉਸ ਹਿਸਾਬ ਨਾਲ ਜਾਬਤੇ 'ਚ ਰਹਿ ਕੇ ਆਪਾਂ ਅੱਗੇ ਵਧਾਂਗੇ।
ਬਾਈ, ਤੁਹਾਡੀ ਟੀਮ ਬਾਹਲੀ ਘੈਂਟ ਆ। ਆਹ ਮੁੰਡੇ ਦੀ ਮੈਂ ਇੰਟਰਵਿਊ ਕੀਤੀ ਸੀ, ਇਹ ਬੇਹੋਸ਼ ਹੋ ਗਿਆ ਅੱਥਰੂ ਗੈਸ ਦੇ ਗੋਲੇ ਝੱਲਦਾ ਹੋਇਆ। ਮੈਂ ਉਹਨੂੰ ਕਿਹਾ ਤੈਨੂੰ ਹਸਪਤਾਲ ਲੈ ਜਾਵਾਂ, ਕਹਿੰਦਾ ਨਹੀਂ, ਨਵਦੀਪ ਬਾਈ ਸਾਡੀ ਅਗਵਾਈ ਕਰ ਰਹੇ ਨੇ, ਮੈਨੂੰ ਦਿਖਣਾ ਸ਼ੁਰੂ ਹੋ ਜਾਊਗਾ, ਅਸੀਂ ਫੇਰ ਵਾਪਸ ਜਾਣਾ ਹੈਗਾ।
ਹਾਂ ਬਿਲਕੁਲ, ਮੇਰੀ ਟੀਮ ਬਹੁਤ ਮਜ਼ਬੂਤ ਆ। ਕਦੇ ਵੀ ਕੋਈ ਬੰਦਾ ਕਾਮਯਾਬ ਨਹੀਂ ਹੁੰਦਾ ਅਗਰ ਮੈਂ ਉਹੀ ਬਣੀ ਜਾਵਾਂ ਵੀ ਮੈਂ ਹੀ ਇਕੱਲਾ ਪਤਾ ਨਹੀਂ ਕੀ ਆ, ਹੈ ਨਾ। ਤੇ ਕੋਈ ਇੱਕ ਤਾਂ ਅਸੀਂ ਸੇਵਾਦਾਰ ਹਾਂ ਤੇ ਬਹੁਤ ਵੱਡਾ ਸੇਵਾਦਾਰ ਬਣਨਾ ਚਾਹੁੰਦੇ ਹਾਂ, ਹੈ ਨਾ। ਆਪਣੀ ਕੌਮ ਦਾ ਵੀ ਬਣਨਾ ਚਾਹੁੰਦੇ ਹਾਂ ਤੇ ਆਪਣੀ ਸਿੱਖ ਕੌਮ ਦਾ ਤੇ ਕਿਸਾਨੀ ਕੌਮ ਦਾ ਵੀ ਬਣਨਾ ਚਾਹੁੰਦੇ ਹਾਂ। ਟੀਮ ਨਾਲ ਹੀ ਬੰਦਾ ਮਜ਼ਬੂਤ ਹੁੰਦਾ ਆ। ਸਾਡੀ ਯੂਨੀਅਨ ਮਜ਼ਬੂਤ ਆ, ਸਾਡੇ ਲੀਡਰ ਮਜ਼ਬੂਤ ਨੇ। ਸਾਡਾ ਲੀਡਰ ਨੇ ਜਿਹੜੇ ਅਮਰਜੀਤ ਸਿੰਘ ਮੋੜੀ, 25-25 ਪਰਚੇ ਬੋਲਦੇ ਨੇ, ਪਰ ਅੱਜ ਤੱਕ ਕਦੇ ਸਾਥ ਨਹੀਂ ਛੱਡਿਆ। ਕਦੇ ਵੀ ਅੰਦਰ ਗਏ ਆ, ਛਡਵਾ ਕੇ ਲਿਆਏ ਆ। ਤਾਂ ਸਾਡੀ ਟੀਮ 'ਚ ਕੋਈ ਵੀ ਅੰਦਰ ਹੋ ਜਾਂਦਾ ਸੀ, ਉਹਨੂੰ ਕੋਰਟ ਤੱਕ ਵੀ ਨਹੀਂ ਜਾਣ ਦਿੰਦੇ, ਥਾਣੇ 'ਚੋਂ ਹੀ ਕਢਾ ਲੈਂਦੇ। ਤੇ ਇਹ ਸਾਰੀ ਟੀਮ ਦੀ ਗੱਲ ਹੁੰਦੀ ਆ, ਆਪਣੀ ਯੂਨੀਅਨ ਦੀ ਗੱਲ ਹੁੰਦੀ ਆ, ਮਜ਼ਬੂਤ ਲੀਡਰਾਂ ਦੀ ਗੱਲ ਹੁੰਦੀ ਆ।
ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਗੱਲਬਾਤ ਕੀਤੀ। ਸੋ ਇਹ ਯੋਧੇ ਨੇ ਜਿਹੜੇ ਸੰਘਰਸ਼ ਲਗਾਤਾਰ ਵਿੱਢੀ ਬੈਠੇ ਨੇ। ਅਸੀਂ ਸ਼ੰਭੂ ਤੋਂ ਉਹਨਾਂ ਨਾਲ ਗੱਲਬਾਤ ਕਰ ਰਹੇ ਸੀਗੇ, ਟੀਮ ਬਾਰੇ ਵੀ ਦੱਸਿਆ, ਕਾਨੂੰਨਾਂ ਬਾਰੇ ਵੀ ਦੱਸਿਆ ਤੇ ਜੋ ਸਰਕਾਰ ਦੇ ਨਾਲ ਮੀਟਿੰਗ ਚੱਲ ਰਹੀ ਹੈ ਉੱਥੇ ਕੀ ਕੀ ਤਰਕ ਹੋ ਰਹੇ ਨੇ ਉਹਨਾਂ ਬਾਰੇ ਵੀ ਉਹਨਾਂ ਨੇ ਕੁਝ ਗੱਲਾਂ ਕੀਤੀਆਂ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।